ਤਸਵੀਰਾਂ ਦੇ ਵਿੱਚ ਤੁਸੀਂ ਇੱਕ ਸੋਹਣੀ ਜਿਹੀ ਮਹਿਲਾ ਨੂੰ ਦੇਖ ਰਹੇ ਹੋ। ਇਹ ਔਰਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਸ ਦੀ ਜ਼ਿੰਦਗੀ ਤਬਾਹ ਹੋਣ ਦਾ ਕਾਰਨ ਇਸ ਦਾ ਨਸ਼ੇੜੀ ਪਤੀ ਬਣਿਆ। ਇਹ ਸਾਡਾ ਨਹੀਂ ਕਹਿਣਾ, ਇਹ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਮਾਮਲਾ jalandhar ਤੋਂ ਸਾਹਮਣੇ ਆਇਆ। ਮਿਲੀ ਜਾਣਕਾਰੀ ਮੁਤਾਬਿਕ ਮਹਿਲਾ ਮਾਡਲ ਟਾਊਨ ਦੇ ਵਿੱਚ ਗਹਿਣਿਆਂ ਦੀ ਦੁਕਾਨ ਦੇ ਉੱਤੇ ਕੰਮ ਕਰਦੀ ਸੀ। ਔਰਤ ਦਾ ਵਿਆਹ 7 ਸਾਲ ਪਹਿਲਾਂ ਹੀ ਹੋਇਆ ਸੀ ਅਤੇ ਉਸ ਦੀ 6 ਸਾਲਾਂ ਦੀ ਧੀ ਵੀ ਆ। ਮਮਤਾ ਦੇ ਪਿਤਾ ਸੰਜੇ ਨੇ ਆਪਣੇ ਜਵਾਈ ਦੇ ਉੱਤੇ ਗੰਭੀਰ ਆਰੋਪ ਲਗਾਉਂਦਿਆਂ ਕਿਹਾ ਕਿ ਉਹਨਾਂ ਦੀ ਧੀ ਨੇ ਜਵਾਈ ਸੰਦੀਪ ਤੋਂ ਪਰੇਸ਼ਾਨ ਹੋ ਕੇ ਇਹ ਕੰਮ ਕੀਤਾ। ਮਮਤਾ ਦੇ ਮਾਪਿਆਂ ਨੇ ਆਰੋਪ ਲਗਾਉਂਦਿਆਂ ਕਿਹਾ ਕਿ ਜਵਾਈ ਸੰਦੀਪ ਕਾਫੀ ਸਮੇਂ ਤੋਂ ਕੋਈ ਕੰਮ ਵੀ ਨਹੀਂ ਕਰਦਾ ਸੀ ਤੇ ਨਸ਼ੇ ਕਰਦਾ ਸੀ।
ਇਹਨਾਂ ਨੇ ਯਾਨੀ ਕਿ ਬੈੱਡ ਤੇ ਹੀ ਗਲਾ ਘੁੱਟ ਕੇ ਮਾਰੀ, ਬੈੱਡ ਦੇ ਉੱਤੇ ਹੀ ਮਾਰੀ ਹੈ।
ਬੈੱਡ ਦੇ ਉੱਤੇ ਹੀ ਮਾਰੀ ਆ, ਕੁਛ ਨਹੀਂ ਆ। ਉਹ ਫਿਰ ਉਹ ਪਲਾਨ ਬਣਾਇਆ ਵੀ ਏਦਾਂ ਦਾ ਨੇ ਖੁਦਕੁਸ਼ੀ ਕੀਤੀ ਆ।
ਪੱਖੇ ਦਾ ਯਾਨੀ ਕਿ ਸ਼ੋਅ ਕੀਤਾ, ਪਲਾਨ ਬਣਾਇਆ ਕਿ ਆਪ ਫਾਂਸੀ ਖੁਦ ਮਾਰਿਆ ਇਹਨਾਂ ਨੇ ਆਪ ਹੈ, ਮਾਰਿਆ ਆਪ ਹੈ।
7 ਫੁੱਟ ਤੋਂ ਤਾਂ ਵੈਸੇ ਹੀ ਨਹੀਂ ਹੋ ਸਕਦੀ, ਥੱਲੇ ਬੈੱਡ ਆ, ਉੱਪਰ ਪੱਖਾ ਲੱਗਾ,
ਪੱਖਾ ਬੈੱਡ ਦੇ ਉੱਤੇ ਲੰਮੇ ਪਈ ਹੋਈ ਹੈ, ਮਾਰ ਕੇ ਤੇ ਪੱਖੇ ਤੇ
ਉਹ ਵੀ ਹੈਗਾ ਕਿਨਾਰੇ ਤੇ,
ਜਦੋਂ
ਚੁੰਨੀ ਟੰਗ ਦਿੱਤੀ।
ਕਿਨਾਰੇ ਤੇ,
ਤੁਸੀਂ ਪਹੁੰਚੇ ਮਤਲਬ ਕਿ ਉਦੋਂ ਬੈੱਡ ਤੇ ਹੀ ਪਈ ਹੋਈ ਸੀ?
ਹਾਂ, ਬੈੱਡ ਤੇ ਪਈ, ਬੈੱਡ ਤੇ
ਬੈੱਡ ਤੇ, ਬੈੱਡ ਤੇ।
ਹਾਂ।
ਪਈ। ਮੇਰਾ ਕਿਹੜਾ ਵੱਡਾ ਜਵਾਈ ਹੈ, ਉਹ ਫਿਨਲੈਂਡ 1.5 ਸਾਲ ਹੋ ਗਿਆ, ਉਹ ਬਕਾਇਦਾ ਕਹਿੰਦਾ ਉਹਦੇ ਥੱਲੇ ਪੁਲਿਸ ਵਾਲੇ ਨੇ ਬਕਾਇਦਾ ਯਾਨੀ ਕਿ ਕਾਜੀ ਮੰਡੀ ਥਾਣੇ 'ਚ ਸੀਗਾ, ਉੱਥੇ ਚੱਪਲ ਲਾ ਕੇ ਇਹਦੇ ਮੂੰਹ ਤੇ ਮਾਰਦੇ ਪਏ।
ਹੂੰ
ਤੇ ਮੇਰੇ ਜਵਾਈ ਵੱਡੇ ਨੂੰ, ਇਹਨਾਂ ਦੇ ਲੜਕੇ ਨੂੰ, ਮੇਰੀ ਕੁੜਮਣੀ ਤੇ ਜਵਾਈ ਮੇਰੇ ਨੂੰ ਪੈਰੀ ਪੈ ਗਿਆ, ਭਾਜੀ ਮੈਨੂੰ ਇੱਕ ਵਾਰੀ ਬਚਾ ਲਓ, ਇੱਕ ਵਾਰੀ ਬਚਾ ਲਓ, ਇਹ ਕੰਮ ਤੋਂ ਮੈਂ ਦੂਰ ਹਾਂ।
ਹੂੰ ਹੂੰ ਨਹੀਂ ਹੁਣ
ਉਦੋਂ ਅਸੀਂ।
ਇਹਨਾਂ ਨੂੰ।
ਤੁਸੀਂ
ਮੇਰੇ ਛੋਟੇ ਭਰਾ ਦੂਸਰੇ ਵੀ ਗਏ, ਉੱਥੇ ਜਾ ਕੇ ਕੀ ਦੇਖਿਆ ਕਿ ਲੜਕੀ ਬੈੱਡ ਦੇ ਉੱਤੇ ਲੰਮੀ ਪਈ ਹੋਈ ਹੈ ਔਰ ਆ ਬਿਲਕੁਲ ਆਰਾਮ ਦੇ ਨਾਲ ਘਰ ਪਰਿਵਾਰ ਵਾਲੇ, ਇਹਨਾਂ ਦੀ ਇੱਕ ਭੈਣ ਜਿਹੜੀ ਲੜਕੇ ਦੀ ਹੈ, ਲੁਧਿਆਣੇ ਰਹਿੰਦੀ ਹੈ।
ਹੂੰ
ਤੁਸੀਂ ਆ ਦੇਖੋ, ਸੋਚਣ ਵਾਲੀ ਗੱਲ ਆ ਕਿ ਅਸੀਂ ਸੋਢਲ ਤੋਂ, ਗੁੱਜੇ ਪੀਰ ਤੋਂ 10 ਮਿੰਟ ਲੱਗੇ ਸਾਨੂੰ ਆਉਣ ਨੂੰ, 10 15 ਮਿੰਟ 20 ਮਿੰਟ ਲੱਗੇ, ਉਹ ਪਹਿਲਾਂ ਹੀ ਆਏ ਹੋਏ ਸੀ।
ਹੂੰ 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 ਅੱਛਾ ਜੀ।
ਇੱਥੋਂ ਹੀ ਤੁਸੀਂ ਮਤਲਬ ਸੋਚ ਸਕਦੇ ਹੋ ਬਈ ਆ ਲੜਕੀ ਦਾ ਮਰਡਰ ਇਹਨਾਂ ਨੇ ਪਹਿਲੇ ਕਰ ਦਿੱਤਾ ਔਰ ਬਾਰੀ ਸਾਫ ਸਫਾਈ ਜੋ ਵੀ ਕਰਨਾ ਸੀ ਕਰ ਕੁਰ ਕੇ।
ਹੂੰ ਤੁਸੀਂ ਜਦੋਂ ਉੱਥੇ ਪਹੁੰਚੇ ਤੇ ਉਦੋਂ ਤੁਹਾਡੀ ਲੜਕੀ ਡੈਥ ਹੋ ਚੁੱਕੀ ਸੀ?
ਡੈਥ ਹੋਈ ਹੋਈ ਸੀ ਔਰ ਪੱਖੇ ਤੋਂ ਲਾਹ ਲਈ ਹੋਈ ਸੀ।
ਅੱਛਾ ਜੀ। ਹੂੰ
ਮਤਲਬ ਜਿੱਦਾਂ ਉਹ ਕਹਿੰਦੇ ਸੀ ਇਹਨਾਂ ਨੇ ਨਹੀਂ ਦੇਖੀ ਪੱਖੇ ਤੇ ਲਟਕੀ, ਪੱਖੇ ਤੇ ਸਿਰਫ ਇੱਕ ਚੁੰਨੀ ਲਟਕੀ ਹੋਈ ਸੀ।
ਅੱਛਾ ਜੀ। ਤੇ।
ਬਾਕੀ ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ ਨੇ। ਦੂਜੇ ਪਾਸੇ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।